ਈਕਾ ਪ੍ਰਭਾਤੀ ਮਹੱਲਾ ਚੌਥਾ ਅਗਮ ਦਿਆਲ ਕਿਰਪਾ ਪ੍ਰਵਤਾਰੀ ਮੁਖਾਰ ਹਰ ਨਾਮ ਹਮ ਕਹੀ ਪਤਤ ਪਾਵਨ ਹਰ ਨਾਮ ਧਿਆਉ ਸਭ ਕੇ ਲਿਵਖ ਪਾਪ ਲਹੇ ਜਪ ਮੰਨ RAM ਨਾਮ ਰਵ ਰਹੀ ਦੀਨ ਦਿਆਲ ਦੁਖ ਪੰਜਨ ਗਾਉ ਗੁਰਮਤ ਨਾਮ ਪਦਾਰਥ ਲਹੇ ਰਹਾਉ ਕਾਇਆ ਨਗਰ ਨਗਰ ਹਰ ਬਸਿਉ ਮਤ ਗੁਰ ਮਤ ਹਰ ਹਰ ਸਹੀ ਸਰੀਰ ਸਰੋਵਰ ਨਾਮ ਹਰ ਪ੍ਰਗਟਿਉ ਕਰ ਮੰਦਰ ਹਰ ਪ੍ਰਭ ਲਹੀ ਜੋ ਨਰ ਭਰਮ ਪਰਮ ਉਦਿਆਨੀ ਤੇ ਸਾਖਤ ਮੂੜ ਮੋਹੇ ਜੋ ਮ੍ਰਿਗਨਾਭ ਬਸੈ ਬਾਸ ਬਸਨਾ ਭਰਮ ਭ੍ਰਮਿਉ ਝਾਰ ਗਹਿ ਤੁਮ ਵੱਡ ਅਗਮ ਆਗਾਦ ਬੋਧ ਪ੍ਰਭ ਮਤ ਦੇਵ ਹੋ ਹਰ ਪ੍ਰਭ ਲਹੀ ਜਨ ਨਾਲਿਕ ਕਉ ਗੁਰ ਹਾਥ ਸਿਰ ਧਰਿਉ ਹਰਿ ਰਾਮ ਨਾਮ ਰਵ ਰਹੀ ਪਰਵਾਤੀ ਮਹੱਲਾ ਚੌਥਾ ਮਨ ਲਾਗੀ ਪੀਤ ਰਾਮ ਨਾਮ ਹਰ ਹਰ ਜਪਿਓ ਹਰ ਪ੍ਰਭ ਵਡਫਾ ਸਤਿਗੁਰ ਬਚਨ ਸੁਖਾਨੇ ਹੀ ਅਰੈ ਹਰ ਧਾਰੀ ਹਰ ਪ੍ਰਭ ਕਿਰਪਾ ਫਾ ਮੇਰੇ ਮਨ ਪਜ ਰਾਮ ਨਾਮ ਹਰ ਨਿਮਖ ਫਾ ਹਰ ਹਰ ਦਾਨ ਦਿਓ ਗੁਰਪੂਰੈ ਹਰ ਨਾਮ ਮਨ ਤਨ ਬਸ ਫਰਾਹਾਉ ਕਾਇਆ ਨਗਰ ਵਸਿਓ ਘਰ ਮੰਦਰ ਜਪ ਸੋ ਬਾ ਗੁਰਮੁਖ ਕਰਪਾ ਹਲਤ ਪਲਤ ਜਨ ਭਏ ਸੋਹੇਲੇ ਮੁਖ ਉਜਲੇ ਗੁਰਮੁਖ ਤਰਫਾ ਅਨ ਪਉ ਹਰ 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 ਲਿਵ ਲਾਗੀ ਹਰ ਉਰ ਧਾਰਿਓ ਗੁਰ ਨਿਮਖ ਪਾ ਕੋਟ ਕੋਟ ਕੇ ਦੋਖ ਸਭ ਜਨ ਕੇ ਹਰ ਦੂਰ ਕੀਏ ਇਕ ਪਲ ਫਾ ਤੁਮਰੇ ਜਾਨ ਤੁਮਹੀ ਤੇ ਜਾਣੀ ਪ੍ਰਭ ਜਾਨਿਓ ਜਨ ਤੇ ਮੁਖ 파 ਹਰ ਹਰ ਆਪ ਧਰਿਓ ਹਰ ਜਨਮਹਿ ਜਨ ਨਾਨਕ ਹਰ ਪ੍ਰਭ ਇਕ 파 ਪ੍ਰਭਾਤੀ ਮਹੱਲਾ ਚੌਥਾ ਗੁਰ ਸਤਗੁਰ ਨਾਮ ਦਰੜਾਇਓ ਹਰ ਹਰ ਹਮਉਏ ਜੀਵੇ ਹਰ ਜਪ ਬਾ ਤਨ ਤਨ ਗੁਰੂ ਗੁਰ ਸਤਗੁਰ ਪੂਰਾ ਵਿਖ ਡੁੱਬਦੇ ਬਾਹਾਂ ਦੇ ਕੱਢ ਬਾ ਜਪ ਮਨ RAM ਨਾਮ ਅਰਧ ਹੰਬਾ ਉਪਜੰਮ ਪੋ ਪਾਏ ਨਾ ਪਾਈਐ ਕਤਹੂ ਗੁਰ ਪੂਰੈ ਹਰ ਪ੍ਰਭ ਲਾਭਾ ਰਹਾਉ RAM ਨਾਮ ਰਸ ਰਾਮ ਰਸਾਇਣ ਰਸ ਪੀਆ ਗੁਰ ਮਤ ਰਸ ਭਾ ਲੋਹ ਮਨੂਰ ਕੰਚਨ ਮਿਲ ਸੰਗਤ ਹਰ ਉਰ ਧਾਰਿਓ ਗੁਰ ਹਰਿ ਭਾ ਹਉ ਮੈਂ ਵਿਖਿਆ ਨਿਤ ਲੋਭ ਲੋਭਾਨੀ ਪਤ ਕਲਾਤ ਮੋਹੇ ਲੁਭ ਭਾ ਤਿੰਨ ਪਗ ਸੰਤਨਾ ਸੇਵੇ ਕਬਹੂ ਤੇ ਮਨਮੁਖ ਭੂਮਰ ਪਰਵਾ ਤੁਮਰੇ ਗੁਣ ਤੁਮਹੀ ਪ੍ਰਭ ਜਾਨੋ ਹਮ ਪਰੇ ਹਾਰ ਤੁਮ ਸਰਨ ਭਾ ਜਿਉ ਜਾਨੋ ਤਿਉ ਰਖੋ ਸੁਆਮੀ ਜਨ ਨਾਨਕ ਦਾਸ ਤੁਮਨ ਭਾ ਸ਼ਕਾ 1 ਪ੍ਰਵਤੀ ਬੇਪਾਸ ਪੜਤਾਲ ਮਹੱਲਾ ਚੌਥਾ 1 ਓ ਅੰਕਾਰ ਸਤਗੁਰ ਪ੍ਰਸਾਦ ਜਪਿ ਮਨ ਹਰਿ ਹਰਿ ਨਾਮ ਨਦਾਨ ਹਰ ਦਰਗਾਹ ਪਾਵੇ ਮਾਨ ਜਿਨ ਜੱਪਿਆ ਤੇ ਪਾਰ ਪਰਾਨ ਰਹਾਉ ਸੁਨ ਮਨ ਹਰ ਹਰ ਨਾਮ ਕਰ ਧਿਆਨ ਸੁਨ ਮਨ ਹਰ ਕੀਰਤ 86 ਮਾ ਜਾਨ ਸੁਨ ਮਨ ਗੁਰਮੁਖ ਪਾਵੇ ਮਾਨ ਜਪ ਮਨ ਪਰਮੇਸ਼ਰ ਪ੍ਰਧਾਨ ਖਿੰਨ ਖੋਐ ਪਾਪ ਕੁਟਾਨ ਮਿਲ ਨਾਨਕ ਹਰ ਭਗਵਾਨ ਪ੍ਰਭਾਤੀ ਮਹੱਲਾ ਪੰਜਵਾ ਬੇਪਾਸ ਇੱਕ ਓੰਕਾਰ ਸਤਗੁਰ ਪ੍ਰਸਾਦ ਮਨ ਹਰ ਕੀਆ ਤਨ ਸਭ ਸਾਜਿਆ ਪੰਚ ਤਤ ਰਚ ਜੋਤ ਨਿਵਾਜਿਆ ਸਹਿਜਾ ਧਰਤ ਬਰਤਨ ਕੋ ਪਾਣੀ ਨਿਮਖ ਨਾ ਵਿਸਾਰਹੁ ਸੇਵਹੁ ਸਾਰਗ ਪਾਣੀ ਮਨ ਸਤਗੁਰ ਸੇਵ ਹੋਏ ਪਰਮ ਗਤੀ ਹਰਖ ਸੋਗ ਤੇ ਰਹੈ ਨਰਾਰਾ ਤਾਂ ਤੂ ਪਾਵੇਂ ਪ੍ਰਾਨ ਪਤੇ ਰਹਾਉ ਕਾਪੜ ਭੋਗ ਰਸ ਅਨਕ ਪੁੰਚਾਏ ਮਾਤ ਪਿਤਾ ਕਟੰਬ ਸਗਲ ਬਨਾਈ ਰਿਜਕ ਸਮਾਹੇ ਜਲ ਥਲ ਮੀਤ ਸੋ ਹਰ ਸੇਵੋ ਨੀਤਾ ਨੀਤ ਤਹਾਂ ਸਖਾਈ ਜਹ ਕੋਈ ਨਾ ਹੋਐ ਕੋਟ ਅਪਰਾਧ ਇਕ ਖਿਨ ਮੈਂ ਧੋਵੈ ਦਾਤ ਕਰੈ ਨਹੀਂ ਪਛੋਤਾਵੈ ਇਕਾ ਬਖਸ਼ ਫਿਰ ਬਹੁਰ ਨਾਮ ਬੁਲਾਵੇ ਚਿਤ ਸੰਜੋਗੀ ਪਾਇਆ ਭਾਲ ਸਾਧ ਸੰਗਤ ਮਹਿ ਬਸੇ ਗੋਪਾਲ ਗੁਰ ਮਿਲਿਆ ਏ ਤੁਮਰੇ ਦਵਾਰ ਜਨ ਨਾਨਕ ਦਰਸ਼ਨ ਦੇਹੁ ਮਰਾਰ ਪ੍ਰਭਾਤੀ ਮਹੱਲਾ ਪੰਜਵਾਂ ਪ੍ਰਭ ਕੀ ਸੇਵਾ ਜਨ ਕੀ ਸੋਭਾ ਕਾਮ ਕ੍ਰੋਧ ਮਿਟੇ ਤਿਸ ਲੋਭਾ ਨਾਮ ਤੇਰਾ ਜਨ ਕੈ ਢੰਡਾਰ ਗੁਣ ਗਾਵਹਿ ਪ੍ਰਭ ਦਰਸ ਪਿਆਰ ਤੁਮਰੀ ਭਗਤ ਪ੍ਰਭ ਤੁਮਹਿ ਜਨਾਈ ਕਾਟ ਜੇਵਰੀ ਜਨ ਲਿਏ ਛਡਾਈ ਰਹਾਉ ਜੋ ਜਨ ਰਾਤਾ ਪ੍ਰਭ ਕੈ ਰੰਗ ਤਿਨ ਸੁਖ ਪਾਇਆ ਪ੍ਰਭ ਕੈ ਸੰਗ ਜਿਸ ਰਸ ਆਇਆ ਸੋਈ ਜਾਣੈ ਪੇਖ ਪੇਖ ਮਨ ਮਹਿ ਹੈ ਰਾਨੈ ਸੋ ਸੁਖਿਆ ਸਭ ਤੇ ਉਤਮ ਹੋਇ ਜਾਂ ਕਹਿ ਹਿਰਦੈ ਵਸਿਆ ਪ੍ਰਭ ਸੋਈ ਸੋਈ નિhtmlspecialchars ਆਵੇ ਨਾ ਜਾਏ ਅਨ ਦਿਨ ਪ੍ਰਭ ਕੇ ਹਰ ਗੁਣ ਗਾਏ ਤਾਂ ਕਉ ਕਰਹੁ ਸਗਲ ਨਮਸ਼ਕਾਰ ਜਾਂ ਕਹਿ ਮਨ ਪੂਰਨ ਨਰੰਕਾਰ ਕਰ ਕਿਰਪਾ ਮੋਹਿ ठाकुर देवा ਨਾਨਕ ਉਧਰੈ ਜਨ ਕੀ ਸੇਵਾ ਪ੍ਰਭਾਤੀ ਮਹੱਲਾ ਪੰਜਵਾਂ ਗੁਣ ਗਾਵਤ ਮਨ ਹੋਏ ਆਨੰਦ ਆਠ ਪਹਿਰ ਸਿਮਰੋ ਭਗਵੰਤ ਜਾ ਕੈ ਸਿਮਰਨ ਕਲ ਮਲ ਜਾਹੀ ਤਿਸ ਗੁਰ ਕੀ ਹਮ ਚਰਨੀ ਪਾਹੀ ਸਮਤ ਦੇਵ ਹੋ ਸੰਤ ਪਿਆਰੀ ਸਿਮਰੋ ਨਾਮ ਮੋਹੇ ਨਿਸਤਾਰੀ ਰਹਾਉ ਜਿਨ ਗੁਰ ਕਹਿਆ ਮਾਰਗ ਸੀਦਾ ਸਜਲ ਤਿਆਗ ਨਾਮ ਹਰ ਗੀਦਾ ਤਿਸ ਗੁਰ ਕੈ ਸਦਾ ਬਲ ਜਾਈਐ ਹਰ ਸਿਮਰਨ ਜਿਸ ਗੁਰ ਤੇ ਪਾਈਐ ਬੂਢਤ ਪ੍ਰਾਣੀ ਜਿਨ ਗੁਰਹਿ ਤਰਾਇਆ ਜਿਸ ਪ੍ਰਸਾਦ ਮੋਹੈ ਨਹੀਂ ਮਾਇਆ ਹਲਤ ਪਲਤ ਜਿਨ ਗੁਰਹਿ ਸਵਾਰਿਆ ਤਿਸ ਗੁਰ ਉਪਰ ਸਦਾ ਹਉ ਵਾਰਿਆ ਮਹਾ ਮੁਗਤ ਤੇ ਕੀਆ ਗਿਆਨੀ ਗੁਰ ਪੂਰੇ ਕੀ ਅਕਥ ਕਹਾਣੀ ਪਾਰ ਬ੍ਰਹਮ ਨਾਨਕ ਗੁਰਦੇਵ ਵੱਡਾ ਭਾਗ ਪਾਈਐ ਹਰ ਸੇਵ ਪ੍ਰਭਾਤੀ ਮਹੱਲਾ ਪੰਜੂਆ ਸਗਲੇ ਦੁੱਖ ਮਿਟੇ ਸੁਖ ਦੀਏ ਆਪਣਾ ਨਾਮ ਜਪਾਇਆ ਕਰ ਕਿਰਪਾ ਆਪਣੀ ਸੇਵਾ ਲਾਈ ਸਗਲਾ ਦੁਰਤ ਮਟਾਇਆ ਹਮ ਬਾਰਿਕ ਸਰਨ ਪ੍ਰਭ ਦਿਆਲ ਅਵਗਣ ਕਾਟ ਕੀਏ ਪ੍ਰਭ ਆਪਣੇ ਰਾਖ ਲੀਏ ਮੇਰਾ ਗੁਰ ਗੋਪਾਲ ਰਹਾਉ ਤਾਪ ਪਾਪ ਬਿਨਸੇ ਖਿਨ ਭੀਤਰ ਭਏ ਕਿਰਪਾਲ ਗੁਸਾਈ ਸਾਸ ਸਾਸ ਪਾਰ ਬ੍ਰਹਮ ਅਰਾਦੀ ਆਪਣੇ ਸਤਗੁਰ ਕੈ ਬਲ ਜਾਈ ਅਗਮ ਅਗੋਚਰ ਬੇਅੰਤ ਸੁਆਮੀ ਤਾ ਕਾ ਅੰਤ ਨ ਪਾਈਐ ਲਾਹਾ ਖਾਟ ਹੋਈਐ ਤਨਵੰਤਾ ਆਪਣਾ ਪ੍ਰਭੂ ਧਿਆਈਐ ਆਠ ਪਹਿਰ ਪਾਰ ਬ੍ਰਹਮ ਧਿਆਈ ਸਦਾ ਸਦਾ ਗੁਣ ਗਾਇਆ ਤੋ ਨਾਨਕ ਮੇਰੇ ਪੂਰੇ ਮਨੋਰਥ ਪਾਰ ਬ੍ਰਹਮ ਗੁਰ ਪਾਇਆ ਪ੍ਰਭਾਤੀ ਮਹੱਲਾ ਪੰਜਵਾਂ ਸਿਮਰਤ ਨਾਮ ਕਿਲ ਬਿਖ ਸਭ ਨਾਸ਼ੀ ਸਚ ਨਾਮ ਗੁਰਦੀਨੀ ਰਾਸੀ ਪ੍ਰਭ ਕੀ ਦਰਗਾਹ ਸੋਭਾਵੰਤੇ ਸੇਵਕ ਸੇਵ ਸਦਾ ਸੋਹੰਤੇ ਹਰ ਹਰ ਨਾਮ ਜਪੋ ਮੇਰੇ ਭਾਈ ਸਗਲੇ ਰੋਗ ਦੋਖ ਸਭ ਬਿਨ ਸਹਿ ਅਗਿਆਨ ਅੰਧੇਰਾ ਮਨ ਤੇ ਜਾਈ ਰਹਾਉ ਜਨਮ ਮਰਨ ਗੁਰ ਰਾਖੇ ਮੀਤ ਹਰ ਕੇ ਨਾਮ ਸਿਉ ਲਾਗੀ ਪ੍ਰੀਤ ਕੋਟ ਜਨਮ ਕੇ ਗਏ ਕਲੇਸ਼ ਜੋ ਤਿਸ ਭਾਵੈ ਸੋ ਭਲ ਹੋਸ ਤਿਸ ਗੁਰ ਕੋ ਹਉ ਸਦ ਬਲ ਜਾਈ ਜਿਸ ਪ੍ਰਸਾਦ ਹਰ ਨਾਮ ਧਿਆਈ ਐ ਸਾਗੁਰ ਪਾਈਐ ਵਡਭਾਗੀ ਜਿਸ ਮਿਲਤੇ ਰਾਮ ਲਿਵ ਲਾਗੀ ਕਰ ਕਿਰਪਾ ਪਾਰ ਬ੍ਰਹਮ ਸੁਆਮੀ ਸਗਲ ਕਟਾਕੇ ਅੰਤਰ ਜਾਮੀ ਆਠ ਪਹਿਰ ਆਪਣੀ ਲਿਵ ਲਾਏ ਜਨ ਨਾਨਕ ਪ੍ਰਭ ਕੀ ਸਰਨਾਏ ਪ੍ਰਭਾਤੀ ਮਹੱਲਾ ਪੰਜਵਾ ਕਰ ਕਿਰਪਾ ਆਪਣੇ ਪ੍ਰਭ ਕੀ ਹਰ ਕਾ ਨਾਮ ਜਪਣ ਕਉ ਦिए आठ पहर गुण गाए गोविंद पै बिनसे उतरे सब चिंद उबरे सतगुरु चरणी लाग जो गुरु कह सोई फल मीठा मन की मत् त्याग रहाउ मन तन वसया हर प्रभु सोई कल क्लेश किस विघ्न ना होई सदा सदा प्रभु जी कै संग ਉੱਤਰੀ ਮੈਲ ਨਾਮ ਕਹਿ ਰੰਗ ਚਰਨ ਕਮਲ ਸਿਓ ਲਾਗੋ ਪਿਆਰ ਬਿਨ ਸੇ ਕਾਮ ਕ੍ਰੋਧ ਅਹੰਕਾਰ ਪ੍ਰਭ ਮਿਲਣ ਕਾ ਮਾਰਗ ਜਾਨਾ ਭਾਏ ਭਗਤ ਹਰ ਸਿਓ ਮਨ ਮਾਨਾ ਸੁਣ ਸੱਜਣ ਸੰਤ ਮੀਤ ਸੁਹੇਲੇ ਨਾਮ ਰਤਨ ਹਰ ਅਗਹਿ ਅਤੋਲੇ ਸਦਾ ਸਦਾ ਪ੍ਰਭ ਗੁਣ ਨਿਦ ਗਾਈਐ ਕਹੋ ਨਾਨਕ ਵਡ ਭਾਗੀ ਪਾਈਐ ਪ੍ਰਭ